ਲੁਧਿਆਣਾ ਦੇ ਜੋਸ਼ੀ ਨਗਰ ਦੇ ਵਿੱਚ ਉਸ ਵੇਲੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਦੋਂ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਘਰ ਦੇ ਉੱਤੇ ਹਮਲਾ ਕਰ ਦਿੱਤਾ ਹੈ। ਡਰਦੇ ਮਾਰੇ ਪਰਿਵਾਰ ਨੇ ਦਰਵਾਜ਼ੇ ਬੰਦ ਕਰਕੇ ਆਪਣੀ ਜਾਨ ਬਚਾਈ, ਜਿਸ ਦਾ ਸੀਸੀਟੀਵੀ ਵੀਡੀਓ ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਿਕ ਉਹਨਾਂ ਨੇ ਦਰਵਾਜ਼ਾ ਬੰਦ ਕਰਕੇ ਆਪਣੀ ਜਾਨ ਬਚਾਈ, ਜਿਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ। ਪੀੜਤ ਮਹਿਲਾ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਮਾਰਨ ਦੀ ਨੀਅਤ ਨਾਲ ਘਰ ਦੇ ਉੱਤੇ ਹਮਲਾ ਕੀਤਾ। ਉਹਨਾਂ ਕਿਹਾ ਕਿ ਉਹਨਾਂ ਦੀ ਕੋਈ ਰੰਜਿਸ਼ ਨਹੀਂ ਹੈ, ਪਰ ਇਸ ਦੇ ਬਾਵਜੂਦ ਕੁਝ ਨੌਜਵਾਨਾਂ ਨੇ 2 ਤੋਂ 3 ਵਾਰ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਹੈ।
ਅਸੀਂ ਜੋਸ਼ੀ ਨਗਰ ਹੈਬੋਵਾਲ 'ਚ ਰਹਿੰਦੇ, 6 ਨੰਬਰ ਗਲੀ 'ਚ। ਕੋਈ ਤਕਰੀਬਨ 20-25 ਮੁੰਡੇ ਆਏ ਆ, ਕੋਈ 20 ਮੋਟਰਸਾਈਕਲ, ਐਕਟਿਵਾ ਤੇ, ਗੱਡੀਆਂ ਤੇ ਆਏ ਆ। ਇਹਨਾਂ ਕੋਲ ਬੋਤਲਾਂ, ਗੜਾਸੇ ਸੀ। ਅਸੀਂ ਤਾਂ ਸੁੱਤੀ ਪਈ ਸੀ ਮੈਂ ਤਾਂ ਘਰ। ਇਹਨਾਂ ਨੇ ਆਉਂਦਿਆਂ ਨੇ ਮੇਰੇ ਦੋਨਾਂ ਗੇਟਾਂ ਦੇ ਵਿੱਚ ਇੱਟਾਂ, ਰੋੜੇ, ਕਿਰਪਾਨਾਂ ਮਾਰ ਕੇ ਸਾਡਾ ਸਾਰਾ ਘਰ ਦਾ ਨਾਸ ਕਰ ਗਏ। 9:30 ਵਜੇ ਤੋਂ ਸ਼ੁਰੂ ਹੋਏ ਹੋਏ ਉਹ 4:30 ਵਜੇ ਤੱਕ ਇਹਨਾਂ ਨੇ ਸਾਡੇ ਘਰ ਦੇ ਵਿੱਚ ਇੱਟਾਂ, ਰੋੜੇ, ਤਲਵਾਰਾਂ, ਪੱਥਰ, ਸ਼ਰਾਬ ਦੀਆਂ, ਦਾਰੂ ਦੀਆਂ ਭਰੀਆਂ ਬੋਤਲਾਂ ਮਾਰੀਆਂ। ਸਾਰੀ ਰਾਤ ਮੇਰਾ ਮਹੱਲਾ ਨਹੀਂ ਸੁੱਤਾ। ਇਹ ਤਾਂ ਸ਼ੁਕਰ ਕਰਦੀ ਉਸ ਪਰਮਾਤਮਾ ਦਾ ਕਿ ਅਸੀਂ ਅੱਜ ਮਹੱਲੇ ਦੇ ਸਹਿਯੋਗ ਨਾਲ ਜੀਂਦੇ ਆ। ਨਹੀਂ, ਇਹਨਾਂ ਨੇ ਕੋਈ ਸ਼ੱਕ ਨਹੀਂ ਛੱਡੀ ਸਾਨੂੰ ਮਾਰਨ ਨੂੰ। ਮੈਨੂੰ ਨਹੀਂ ਪਤਾ ਇਹ ਕਿਹੜੀ ਇਹਨਾਂ ਨਾਲ ਪਾਰਟੀ ਰਲੀ ਆ, ਕਿਹੜੇ ਇਹਨਾਂ ਨਾਲ ਮੁਲਾਜ਼ਮ ਰਲੇ ਆ। 11 ਤਰੀਕ ਨੂੰ ਇਹਨਾਂ ਨੇ ਮੇਰੇ ਮੁੰਡੇ ਦੀ ਗੱਡੀ ਤੇ ਅਟੈਕ ਕੀਤਾ ਆ। ਉਸ ਤੋਂ ਬਾਅਦ ਉਹਨਾਂ ਨੇ ਗੱਡੀ ਅੰਦਰ ਆ ਕੇ ਗੇਟ ਦੇ ਅੰਦਰ ਵਾੜੀ, 2 ਮਿੰਟ ਬਾਅਦ ਜਗਤਪੁਰੀ ਦੇ ਆ ਗਈ ਪੁਲਿਸ, ਆ ਗਈ 2 ਸੈਕਿੰਡ ਦੇ ਵਿੱਚ ਅੰਦਰ, ਹੈ ਨਾ। ਉਹ ਇਹਨਾਂ ਨੇ ਇਹਨਾਂ ਨੂੰ ਪਰੇਸ਼ਾਨ ਸਾਨੂੰ ਕਰਕੇ ਗਏ। ਕੋਈ FI ਇਹਨਾਂ ਨੇ 23-24 ਦੀ, ਪਤਾ ਨਹੀਂ ਪਹਿਲਾਂ ਵੀ ਇਹਨਾਂ ਨੇ 6 ਮਹੀਨੇ ਅਟੈਕ ਕੀਤਾ ਹੈ। ਉਹ ਇਹਨਾਂ ਨੇ ਸਾਜ਼ਿਸ਼ ਰਚ ਕੇ ਤਾਂ ਆ ਰਾਤੀ ਇਹਨਾਂ ਨੇ ਸਾਡਾ ਨੁਕਸਾਨ ਕੀਤਾ। ਉਧਰ ਮੇਰਾ ਮਕਾਨ ਰੈਂਟ ਤੇ ਆ, ਰੈਂਟ ਵਾਲੇ ਮਕਾਨ ਤੇ ਵੀ ਇਹਨਾਂ ਨੇ ਚਲਾਈਆਂ ਆ, ਬੋਤਲਾਂ ਚਲਾਈਆਂ। ਉਹਨਾਂ ਦੇ ਛੋਟੇ ਛੋਟੇ ਬੱਚੇ ਸੀਗੇ, ਸਾਰਾ ਉਧਰ ਸਾਰੀਆਂ ਵਿੰਡੋ ਤੋੜ ਗਏ, ਸਾਰਾ ਘਰ ਮੇਰਾ ਨਾਸ ਕਰ ਗਏ। ਫਿਰ ਅਸੀਂ ਪੁਲਿਸ ਨੂੰ 100 ਨੰਬਰ ਤੇ ਮੈਂ ਫੋਨ ਕੀਤਾ, ਮੁਲਾਜ਼ਮ ਆਏ, ਉਹਨਾਂ ਨੇ ਇੱਕ ਗੇੜਾ ਮਾਰਿਆ, ਮੈਨੂੰ ਐਸੀ ਹੈਲਪ ਕਰਕੇ ਗਏ ਮੇਰੀ ਕਿ ਮਾਤਾ ਤੂੰ ਗੇਟ ਨਾ ਖੋਲ੍ਹੀਂ, ਅਸੀਂ ਤੇਰੇ ਨਾਲ ਆ।
ਪਰ ਫਿਰ ਮੈਂ ਜਦੋਂ ਦੁਬਾਰਾ ਉਹਨਾਂ ਨੂੰ ਮੈਂ ਫੇਰ ਦੁਬਾਰਾ ਫੋਨ ਕੀਤਾ, ਕਹਿੰਦੇ ਅਸੀਂ ਫੋਰਸ ਮੰਗਾ ਰਹੇ ਹਾਂ। ਫੇਰ ਦੁਬਾਰਾ ਮੁਲਾਜ਼ਮ ਆਏ ਆ। 4:30 ਵਜੇ ਤੱਕ ਇਹਨਾਂ ਨੇ ਸਾਰੇ ਮਹੱਲੇ ਦੇ ਵਿੱਚ ਤਹਿਲਕਾ ਮਚਾਈ ਰੱਖੀ। ਨਾ ਸਾਨੂੰ ਅਸੀਂ ਇਹਨਾਂ ਦਾ ਕੋਈ ਨੁਕਸਾਨ ਕੀਤਾ, ਸਾਨੂੰ ਨਹੀਂ ਪਤਾ ਇਹ ਕੁੱਤੇ ਚੋਰ ਆ, ਡਰੱਗਸ ਦਾ ਕੰਮ ਕਰਦੇ। ਇੱਕ ਮਨੀ ਕਾਣਾ ਆ, ਇੱਕ ਰਾਜਾਗਿਰੀ ਆ, ਪ੍ਰਵਾਸੀ ਭਈਆ, ਪਟਿਆਲਾ ਚੌਂਕ ਦੇ ਆਰੇ ਵਾਲੇ ਚੌਂਕ 'ਚ ਇਹਦੀ ਦੁਕਾਨ ਹੈ ਇਹਦੇ ਪਿਓ ਦੀ। ਉੱਥੇ ਜਾ ਕੇ ਸਾਰੀ ਪਲਟਨ ਇਕੱਠੀ ਹੋਈ। ਉੱਥੋਂ ਸਾਨੂੰ ਫੋਨ ਆਏ ਆ ਮੇਰੇ ਫੋਨ ਤੇ ਕਿ ਆਂਟੀ ਕੰਨੂ ਕਿੱਥੇ? ਮੈਂ ਕਿਹਾ ਹੈ ਨਹੀਂ, ਉਹ ਗਿਆ ਹੋਇਆ ਕਿਤੇ। ਕਹਿੰਦਾ ਇੱਦਾਂ ਇੱਦਾਂ ਰਾਜਾਗਿਰੀ ਮੁੰਡੇ ਲੈ ਕੇ ਖੜਾ ਆ, ਕਹਿੰਦੇ ਕੰਨੂ ਦੇ ਘਰ ਅਟੈਕ ਕਰਨਾ ਅਸੀਂ।
काफी लड़के थे और ईंटें और बोतलें बार बार फेंके जा रहे थे।
ਅੱਛਾ।
इन ईंटों और बोतलों में हमारी छत भी भर गई।
ਅੱਛਾ।
मेरे घर की शेड के दो इतने बड़े बड़े हॉल भी हो गए उन ईंटों से।
ਅੱਛਾ। ਕੋਈ ਪੈਟਰੋਲ ਪੰਪ ਨਾਲ ਵੀ ਵਾਰ ਕੀਤਾ ਜੀ?
नहीं, वो नहीं किया था, खाली उधर किया होगा, उधर किया होगा।
ਉਧਰ ਰੈਂਟ ਤੇ ਜਿਹੜੇ ਮਕਾਨ ਉੱਥੇ ਮਾਰ ਕੇ ਪੈਟਰੋਲ ਪਾ ਕੇ ਮਾਰੇ।
इधर तो बस बोतलें, ईंटें, ये सब चल रहा था और थोड़ी थोड़ी देर बाद आ रहे थे और घर में मार रहे थे, चाहे घर के शीशों का, किसी भी चीज का कोई नुकसान हो जाता।
ਅੱਛਾ ਜੀ। ਕਿੰਨੇ ਕਿੰਨੇ ਵਜੇ ਦੀ ਸਾਰੀ ਗੱਲ ਹੋਣੀ ਜੀ?
ये हम 9:30 बजे लगे थे, वो 9:30 से लेके 3 बजे तक आते रहे हैं, ये वारदात करते रहे हैं,
ਹੂੰ।
फिर वो रात को आए 12:30।
ਅੱਛਾ ਜੀ।
आते रहे, वारदात करते रहे। कभी वो इस गली से आके करें, कभी इससे, कभी वो सामने से।
ਲੋਕ ਸੁਰੱਖਿਅਤ ਸੀਗੇ ਇੱਥੇ ਦੇ?
हाँ जी,
लोग सुरक्षित थे यहाँ के?
वैसे तो सुरक्षित ही रहे क्योंकि सब अंदर थे।
हम्म।
फिर हमने पुलिस को भी बुलाया, पुलिस आ गई थी। जब हमने जोर की बोला ना पुलिस,
तो कितने बजे लोग जागते रहे यहाँ?
सारी रात ही जाग रहे थे जी।
अच्छा, सारी रात ही जागते।
हाँ, क्योंकि वो बार बार आके ईंटें पत्थर फेंक रहे थे, बोतलें फेंक रहे थे, तो सभी जाग रहे थे।
हम्म।
ਖੈਰ ਦੱਸ ਦਈਏ ਕਿ ਪੀੜਤ ਪਰਿਵਾਰ ਵੱਲੋਂ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਬਾਕੀ ਪੁਲਿਸ ਵੱਲੋਂ ਇਸ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।